ਕੌਮੀ ਇਨਸਾਫ ਮੋਰਚਾ ਲੱਗਿਆ ਕੌਮੀ ਮੁੱਦਿਆਂ ਨੂੰ ਲੈ ਕੇ। ਸੋ ਉਸ ਕੌਮੀ ਇਨਸਾਫ ਮੋਰਚੇ ਦੀ ਇੱਕ ਵੀ ਗੱਲ, ਭਾਵੇਂ ਪੰਜਾਬ ਦੀ ਸਰਕਾਰ ਹੈ, ਭਾਵੇਂ ਯੂਟੀ ਦੀ ਸਰਕਾਰ ਹੈ ਜਾਂ ਸੈਂਟਰ ਦੀ ਸਰਕਾਰ ਹੈ, ਉਹਨੂੰ ਬਿਲਕੁਲ ਸੁਣ ਨਹੀਂ ਰਹੀ, ਇਗਨੋਰ ਕਰ ਰਹੀ ਹੈ। ਸੋ ਜਿਹੜਾ ਹੁਣ ਅਸੀਂ ਇੱਕ ਕੌਮੀ ਇਨਸਾਫ ਮੋਰਚੇ ਵੱਲੋਂ 15 ਅਗਸਤ ਨੂੰ ਰੋਸ ਦਿਵਸ ਮਨਾਉਣ ਦਾ ਪ੍ਰੋਗਰਾਮ ਦਿੱਤਾ ਸੀ, ਉਹਦੇ ਕਰਕੇ ਸਾਡਾ ਪ੍ਰੈਸ਼ਰ ਬਣਿਆ ਸਰਕਾਰਾਂ ਤੇ। ਸਰਕਾਰਾਂ ਦਾ ਇੱਕੋ ਇੱਕ ਨਕਾਤੀ ਪ੍ਰੋਗਰਾਮ ਹੈ ਵੀ ਉਹਨੂੰ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਕੈਂਸਲ ਕਰਾਇਆ ਜਾਵੇ। ਸੋ ਅੱਜ ਦੀ ਜਿਹੜੀ ਸਵੇਰੇ ਮੀਟਿੰਗ ਹੋਈ ਹੈ ਪੰਜਾਬ ਪ੍ਰਸ਼ਾਸਨ ਨਾਲ ਤੇ ਚੰਡੀਗੜ੍ਹ ਪ੍ਰਸ਼ਾਸਨ ਨਾਲ, ਹੁਣ ਉਸ ਤੋਂ ਬਾਅਦ Governor ਸਾਹਿਬ ਨਾਲ ਮੀਟਿੰਗ ਹੋਈ ਹੈ। ਸੋ ਉਹਨਾਂ ਨੇ ਸਾਡੇ ਮਸਲੇ ਨੂੰ ਸੁਣਿਆ, ਧਿਆਨ ਨਾਲ ਸੁਣਿਆ, ਵਿਸ਼ਵਾਸ ਵੀ ਦਵਾਇਆ ਬਈ ਅਸੀਂ ਆਉਣ ਵਾਲੇ ਦਿਨਾਂ ਤੇ ਇਸ ਤੇ ਜ਼ਰੂਰ ਗੌਰ ਕਰਾਂਗੇ। ਪਰੰਤੂ 11 ਜਨਵਰੀ 2022 ਨੂੰ ਜਦੋਂ ਅਸੀਂ ਇੱਕ ਰੋਸ ਮਾਰਚ ਲੈ ਕੇ ਆਏ ਸੀ ਫਤਿਹਗੜ੍ਹ ਸਾਹਿਬ ਤੋਂ, ਉਦੋਂ ਦੇ ਵੀ ਮੌਕੇ ਤੇ Governor ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਜਿਨ੍ਹਾਂ ਦੀ ਕਸਟਡੀ 25 ਸਾਲ ਤੋਂ ਉੱਪਰ ਹੋ ਗਈ, ਉਹਨਾਂ ਦੀ ਰਿਹਾਈਆਂ ਮੈਂ ਕਰਵਾਵਾਂਗਾ। ਦੀਪ ਸਿੱਧੂ ਉਸ ਡੈਪੂਟੇਸ਼ਨ 'ਚ ਸ਼ਾਮਲ ਸੀ। ਦੀਪ ਸਿੱਧੂ ਨੇ ਪੁੱਛਿਆ, ਜਨਾਬ, ਦੁਬਾਰੇ ਮਿਲਣ ਦੀ ਲੋੜ ਹੈ ਇਸ ਮਸਲੇ ਤੇ? ਉਹਨਾਂ ਨੇ ਛਾਤੀ ਤੇ ਹੱਥ ਰੱਖ ਕੇ ਕਿਹਾ ਸੀ, ਮੈਂ Governor ਬਾਤ ਕਰ ਰਹਾ ਹੂੰ, ਜੋ ਹਮਨੇ ਕਹਿ ਦਿਆ ਹੋਏਗਾ। ਪਰੰਤੂ ਅੱਜ 19 ਮਹੀਨੇ ਹੋ ਗਏ ਮੋਰਚਾ ਲੱਗੇ ਨੂੰ, ਸਰਕਾਰਾਂ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਅੱਜ ਉਹਨਾਂ ਨੇ ਸੁਣੀ ਹੈ, ਦੇਖੋ ਅੱਗੇ ਇਹਦੇ ਕੀ ਰਿਜ਼ਲਟ ਨਿਕਲਦੇ ਆ। ਅਸੀਂ ਉਦੋਂ ਤੱਕ ਜਿਹੜੀਆਂ ਸਰਕਾਰਾਂ ਇੰਨੀਆਂ ਸਿੱਖਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਸਿੱਖਾਂ ਨੂੰ ਅੱਜ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਕਿਉਂਕਿ ਸਾਡੇ ਵਾਸਤੇ ਕਾਨੂੰਨ ਹੋਰ ਵਰਤਾਅ ਕਰ ਰਿਹਾ, ਬਹੁ ਗਿਣਤੀ ਵਾਸਤੇ ਹੋਰ ਕਰ ਰਿਹਾ। ਸੋ ਪਿਛਲੇ ਦਿਨ ਇੱਕ ਬੀਜੇਪੀ ਦਾ ਐਮਐਲਏ ਵੀ ਸਮੇਂ ਤੋਂ ਪਹਿਲਾਂ 4 ਸਾਲ ਬਾਅਦ, ਜਿਹਨੂੰ ਉਮਰ ਕੈਦ ਹੋਈ ਹੈ, ਉਹ ਰਿਹਾ ਕੀਤਾ Governor ਨੇ, ਪਰੰਤੂ ਸਾਡੇ ਜਿਹੜੇ ਡਬਲ ਸਜ਼ਾਵਾਂ ਕੱਟ ਕੇ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਸੋ ਸਾਡਾ ਜਿਹੜਾ ਇਹ ਰੋਸ ਹੈ, ਉਹ ਜਾਰੀ ਰਹੇ।